ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦਾ ਆਸ਼ਿਕ ਹੈ ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋਗੀ। ਪੰਜ ਵਕਤ ਦਾ ਨਮਾਜ਼ੀ ਹੈ। ਕਿਸੇ ਆਖਿਆ ਇਹਨੂੰ, ਕਹਿੰਦੇ, ਜੋਗੀ ਜੀ, ਕਿੱਧਰ ਤੁਰ ਪਏ ਹੋ? ਗੁਰੂ ਘਰ ਦੀ ਵਡਿਆਈ, ਤੁਹਾਨੂੰ ਮੁਹੰਮਦ ਸਾਹਿਬ ਚਰਨਾਂ 'ਚ ਜਗ੍ਹਾ ਨਹੀਂ ਦੇਣਗੇ। ਤੇ ਪਤਾ ਕੀ ਕਹਿੰਦਾ? ਕਹਿੰਦਾ, ਭਲਿਆ ਕੀ ਕਹਿਣਾ? ਤਾਂ ਮੈਂ ਆਖਿਆ, ਜੋਗੀ ਜੀ, ਕਿੱਧਰ ਤੁਰ ਪਏ ਹੋ? ਗੁਰੂ ਘਰ ਦੀ ਵਡਿਆਈ, ਗੁਰੂ ਕੇ ਸਿੰਘਾਂ ਦੀ ਵਡਿਆਈ, ਤੁਹਾਨੂੰ ਮੁਹੰਮਦ ਸਾਹਿਬ ਚਰਨਾਂ ਜਗ੍ਹਾ ਨਹੀਂ ਦੇਣਗੇ। ਕਿਉਂ? ਤੁਸੀਂ ਮੁਸਲਮਾਨ ਹੋ, ਮੁਸਲਮਾਨ ਹੋ ਕੇ ਗੁਰੂ ਘਰ ਦੀ ਵਡਿਆਈ ਪਏ ਕਰਦੇ ਹੋ। ਤੇ ਉਸ ਵੇਲੇ ਜੋਗੀ ਜੀ ਪਤਾ ਕੀ ਕਹਿੰਦੇ? ਕਹਿੰਦੇ, ਓ ਭਲਿਆ, ਕੋਈ ਗੱਲ ਨਹੀਂ, ਜੇ ਮੁਹੰਮਦ ਸਾਹਿਬ ਮੈਨੂੰ ਚਰਨਾਂ ਜਗ੍ਹਾ ਨਾ ਵੀ ਦੇਣਗੇ, ਕੋਈ ਗੱਲ ਨਹੀਂ, ਪਰ ਮੈਨੂੰ ਇੱਕ ਭਰੋਸਾ ਹੈ, ਇੱਕ ਵਿਸ਼ਵਾਸ ਹੈ, ਇੱਕ ਯਕੀਨ ਹੈ, ਮੇਰਾ ਕਲਗੀਧਰ ਪਿਤਾ ਮੈਨੂੰ ਆਪਣੇ ਹਿਰਦੇ 'ਚ ਜਗ੍ਹਾ ਦੇਗਾ।
ਬੋਲੇ ਸੋ ਨਿਹਾਲ। ਸਤਿ ਸ੍ਰੀ।